ਵੀਰਿਓ, ਨਵੇਂ ਪਿੰਡ ਵਾਲਾ ਮਨਜੀਤ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ, ਦੇਖਾਂਗੇ ਸਾਹਮਣੇ ਖਜਾਲੇ ਵਾਲਾ ਮੇਰੇ ਵੀਰਿਓ ਤਿਆਰ ਬਰ ਤਿਆਰ ਹੈ। ਨਾਲ ਕਹਿੰਦੇ ਛੋਟਾ ਰਸ਼ਪਾਲ ਬੌਲੀਆਂ ਵਾਲਾ, ਆਹ ਦੇਖਾਂਗੇ ਸਾਹਮਣੇ ਛੋਟਾ ਰਸ਼ਪਾਲ ਬੌਲੀਆਂ ਵਾਲਾ ਮੇਰੇ ਵੀਰਿਓ।
ਛੋਟਾ ਰਸ਼ਪਾਲ ਬੌਲੀਆਂ ਵਾਲਾ, ਵੱਡਾ ਵੀ ਆਇਆ ਹੋਇਆ, ਵੱਡਾ ਰਸ਼ਪਾਲ ਬੌਲੀਆਂ ਵਾਲਾ ਵੀ ਆਇਆ ਹੋਇਆ। ਇਧਰਲੇ ਪਾਸੇ ਦੇਖਾਂਗੇ ਉਹ
ਕੈਨੇਡਾ ਜਾ ਵਸਿਆ, ਪਰ ਪੁਆਇੰਟ ਰੇਡਰ ਦੇ ਹਿੱਸੇ, ਧਾਵੀ ਨਹੀਂ ਹਿੱਸੇ ਜੁੜਦਾ ਹੋਇਆ। ਰੇਡ ਪਾਉਣ ਦੇ ਲਈ ਕਾਲੀ ਆ ਗਿਆ।
ਲੋਪੋਕੇ ਚਗਾਵਾਂ ਵਾਲੇ ਕਾਲੀ ਨੇ ਕਬੱਡੀ ਪਾਈ ਹੈ ਤੇ ਦੂਜੇ ਪਾਸੇ ਅੱਖ ਦੇ ਝਮੱਕੇ ਨਾਲ ਕਮਾਲ ਕਰਨ ਵਾਲੀ ਗੱਲ ਕਰ ਦਿੱਤੀ ਹੈ। ਫੜੀਆਂ ਹੋਈਆਂ ਖੁੱਚਾਂ ਲਾਈਆਂ ਛਾਤੀ ਦੇ ਨਾਲ, ਵੱਜਦਾ ਪੰਪ, ਹੁੱਲੇ ਹੁਲਾਰੇ, ਵੱਜਦੀਆਂ ਹੁੱਤਕਾਂ ਮੇਰੇ ਪੰਜਾਬੀ ਵੀਰੋ, ਦੋ ਮੱਲ ਭਿੜ ਗਏ ਐ, ਐਨ ਜਾਫੀ ਦੀ ਜਿੱਤ ਹੋਈ ਹੈ ਕਿ ਉਹੀ ਜਿੱਤ ਦੇ ਬਾਜੀਆਂ
ਨਹੀਂ ਹੈ ਘਰਿਆਲੇ ਵਾਲੇ ਬੁੱਗੇ ਨੂੰ ਕੌਣ ਹੁਣ ਵੇਖਦਾ ਮੇਰੇ ਪੰਜਾਬੀ ਵੀਰੋ, ਮੁੰਡਾ ਕਰ ਗਿਆ ਕਮਾਲ। ਇਹ ਹੈ ਜੋਬਨ, ਵਾਹ ਉਹ ਗੱਭਰੂ ਹੈ, ਸਿਰੇ ਦਾ ਜੱਫਾ ਲਾ ਕੇ ਨੰਬਰ ਦਾ ਵਾਧਾ ਕਰ ਗਿਆ। ਭਾਈ ਜੇ ਤਾਂ ਮੈਚ ਵਧੀਆ ਲੱਗ ਰਿਹਾ ਕਿ ਤਾੜੀਆਂ ਮਾਰ ਦਿਓ ਜ਼ੋਰਦਾਰ ਦੋਨਾਂ ਟੀਮਾਂ ਦੇ ਲਈ।
ਵਜ਼ੀਰ ਭੁੱਲਰ ਵਾਲਿਓ, ਮੈਚ ਵਧੀਆ।
ਕਰਦਾ ਵੀ ਹੈ ਇਹ ਮੇਰੇ ਵੀਰੋ, ਦੁਨੀਆ ਦਾ ਮਹਾਨ ਹੈ। ਗੱਜਣ ਗੱਜਦਾ ਵੀ ਹੈ, ਗੱਜਣ ਵੜਦਾ ਵੀ ਹੈ, ਕਬੱਡੀ ਦਾ ਗੜਗੱਜ ਜੋਧਾ ਮੇਰੇ ਮਿੱਤਰੋ। ਜੱਫਾ ਕੌਣ ਲਾਉਂਦਾ, ਕੌਣ ਲਾਉਂਦਾ? ਜਾਫੀ ਪੈ ਗਿਆ ਹਿੱਕ ਤੇ, ਆਹ ਲੱਗਦਾ ਵੀ ਗੱਲ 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 ਹੁਣ ਬਣੀ, ਹੁਣ ਬਣੀ, ਹੁਣ ਬਣੀ। ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ, ਗੱਜਣ ਫੜ ਲਿਆ। ਕਿੰਨੇ ਫੜਿਆ, ਨਾਮ ਦੱਸੀ ਮਿੱਤਰਾ। ਇਹ ਹੈ
ਦੀਪ ਹੈ ਆ ਪੰਜ ਗਰਾਈਆਂ ਨਿਜਰਾ ਪਿੰਡ, ਸੱਤੇ ਰਮਦਾ ਦਾ ਜੱਦੀ ਪਿੰਡ ਹੈ ਮਿੱਤਰੋ, ਸਾਡੇ ਰਾਜੂ ਪੱਤਰਕਾਰ ਭਰਾ ਦਾ ਜੱਦੀ ਪਿੰਡ ਹੈ। ਆ ਜੋਬਨ ਕਹਿੰਦਾ ਭੱਜ ਲੈ, ਕਹਿੰਦੀ ਭੱਜਣਾ ਹੈ। ਵੇਖੀ ਬਲਕਾਰਿਆ ਕੋਚਾ ਆ ਵੱਡਿਆ ਵੀਰਾ, ਇਧਰਲੇ ਪਾਸੇ ਵੇਖ, ਵਿਸਲ ਮਾਰ ਕੇ ਖੜਾ ਛਡਾ ਮੁੰਡੇ ਦਾ, ਪਰ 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 ਆਓ ਵੇਖੋ ਆ।
ਤਾੜੀਆਂ ਮਾਰ ਦਿਓ ਮੁੰਡੇ ਦੇ ਲਈ। ਇਹ ਰਜਵਰ ਕਹਿੰਦੇ ਛੋਟੇ ਜੋਬਨ ਦੇ ਲਈ ਤਾੜੀਆਂ ਮਾਰ ਦਿਓ, ਚੋਟੀ ਦਾ ਜੱਫਾ।
ਆਪਣੇ ਉਸਤਾਦ ਦਾ ਨਾਂ ਦੱਸੀ ਕੀ ਹੈ ਜੋਬਣਾ, ਇਧਰਲੇ ਪਾਸੇ ਆ ਕੇ ਨਾਂ ਦੱਸ ਇੱਕ ਵਾਰ। Rashpal bohlian ਵਾਲਾ,
ਦਾ ਚੇਲਾ।
ਅਗਲੀ ਕਬੱਡੀ ਵੇਖਣਾ ਸਾਬੀ ਬਾਗੜੀਆਂ ਵਾਲਾ ਅੱਗੇ ਨੂੰ ਵਧਿਆ ਹੋਇਆ, ਚਾਰ ਜਾਫੀ ਹੁਣ ਵੇਖਣਾ ਆ ਪੈਂਦੀ ਰੇਡ ਕੌਣ? ਵਾਹ ਉਹ ਗੱਭਰੂ ਹੈ, ਐਨ ਸੋਹਣੀ ਕੋਸ਼ਿਸ਼ ਕਰ ਰਿਹਾ ਖੇਡ ਮੈਦਾਨ ਦੇ ਵਿੱਚ। ਆ ਮੁੰਡਾ ਲਗਾਤਾਰ ਦੂਜਾ ਜੱਫਾ ਲਾ ਰਿਹਾ, ਜੇ ਜੱਫਾ ਲੱਗ ਗਿਆ ਮਾਝੇ ਵਾਲਿਓ ਤਾੜੀਆਂ ਮਾਰ ਦਿਓ
ਤਾੜੀਆਂ, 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 ਮੁੰਡੇ ਲਈ ਤਾੜੀਆਂ ਮਾਰ ਦਿਓ।
ਇਹ ਹੈ ਜੋਬਨ ਬੌਲੀਆਂ ਵਾਲਾ, ਰਸ਼ਪਾਲ ਦਾ ਚੇਲਾ, ਲਾ ਕੇ ਜੱਫਾ ਤੇ ਲੁੱਟ ਲੈਂਦਾ ਹੈ ਮੇਲਾ।
ਟੌਪ ਦੀ ਗਰਾਊਂਡ ਹੈ, ਨਿਸ਼ਾਨ ਦਾ ਲੱਗਿਆ ਹੋਇਆ ਬੈਰੀਕੇਡ ਹੈ। ਮਾਲਵਾ ਟੀਵੀ ਪੂਰੀ ਦੁਨੀਆ ਦੇ ਵਿੱਚ ਅੱਜ ਦੇ ਵੱਡੇ ਖੇਡ ਮੇਲੇ ਨੂੰ ਲਾਈਵ ਕਰ ਰਿਹਾ ਹੈ। ਵੀਰਾ ਗੋਟੀਆ ਸ਼ੇਰਾ ਵਧਾਈ ਦਾ ਪਾਤਰ ਹੈ। ਅੱਜ ਦੇ ਮੇਲੇ ਦੇ ਉੱਪਰ ਪਹਿਲਾ ਮੈਚ ਤੇ ਪਹਿਲੇ ਜੀ ਐਨ ਕੁੰਡੀਆਂ ਦੇ ਕੁੰਡੀਆਂ ਦੇ ਉਹ ਸਿੰਗ ਫਸ ਗਏ। ਮਾਝੇ ਵਾਲਿਓ ਤਾੜੀ, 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 ਉਹ ਤਾੜੀ ਰੁਕਣੀ ਨਹੀਂ ਚਾਹੀਦੀ ਇੱਕ ਵਾਰੀ।
ਆਹ ਸਵਾਦ ਵੱਜਦਾ ਹੈ, ਜਦ ਤਾੜੀਆਂ ਵੱਜਦੀਆਂ ਇੰਜਣ ਗਰਮ ਹੁੰਦੇ ਆ, ਗਰਮੀ।
ਤਿੰਨਾਂ ਦੇ ਮਾਇਆ ਲੱਗੀ ਹੋਈ ਹੈ। ਲਓ ਇੱਧਰ ਸਾਹਮਣੇ ਮੈਦਾਨ ਦੇ ਵਿੱਚ ਫਿਰ ਉਹੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜਾਫੀ, ਚਾਰ ਤਿਆਰ ਬਰ ਤਿਆਰ ਹੈ। ਸਿੰਘ ਸਰਦਾਰ ਦੀ ਵੱਜੀ ਹੋਈ ਕੈਂਚੀ, ਲੱਗਦਾ ਹੋਇਆ ਜ਼ੋਰ। ਅਟਾਰੀ ਪਿੰਡ ਦੀ ਧਰਤੀ ਆ ਮੇਰੇ ਮਿੱਤਰੋ, ਪਰ ਕਹਿੰਦੇ ਸਿੰਘ ਸਰਦਾਰ ਦੇ ਲਾ ਤਗੜਾ ਜੱਫਾ।
ਇੱਕ ਲੱਖਾਂ ਜਿਹਾ ਪੁਆਇੰਟ ਜੁੜ ਗਿਆ ਆਹ ਮੁੰਡੇ ਦੀ ਖੇਡ ਦੇ ਉੱਪਰ। ਸਾਡਾ ਭੋਲੇ ਕੇ ਵਾਲਾ ਕਰਨ ਕਹਿੰਦੇ ਵੀਰ ਹੈ, ਉਹ ਗੱਭਰੂ ਨੌਜਵਾਨ ਵਿਦੇਸ਼ਾਂ ਤੋਂ ਮਾਣ ਕਰਦਾ ਤੇ ਆਹ ਸਾਹਮਣੇ ਕਰਾਤਾ ਬਾਈਪਾਸ।
ਸੰਗਤਾਂ ਤਾਈਂ ਪਹੁੰਚਦਾ ਕੀਤਾ ਏ। ਬੀਬੀਆਂ ਭੈਣਾਂ ਸਾਡੀਆਂ ਮਾਤਾਵਾਂ ਵੀ ਆਓ ਮੈਚਾਂ ਦਾ ਆਨੰਦ ਮਾਣ ਰਹੇ ਨੇ, ਵੱਡਾ ਧੰਨਵਾਦ ਆ। ਆਓ ਸਾਮੂ ਦੀ ਕਬੱਡੀ ਪੈ ਗਈ ਆ ਸਾਹਮਣੇ, ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ, ਟੱਕਰ ਦੋ ਸਿੰਘ ਸਰਦਾਰਾਂ ਦੀ, ਕਿ ਸੱਚ ਸਿਆਣੇ ਕਹਿੰਦੇ ਨੇ ਆ ਆਪਣੇ ਲੈ ਬਹਿੰਦੇ ਨੇ, ਕਿ ਸੱਚ ਸਿਆਣੇ ਕਹਿੰਦੇ ਨੇ। ਸਮੇਂ ਸਮੇਂ ਸਿਰ ਸਾਡੇ ਆਪਣੇ ਸਾਡੀਆਂ ਜੜ੍ਹਾਂ ਦੇ ਵਿੱਚ ਬਹਿੰਦੇ ਰਹੇ ਨੇ, ਚਾਹੇ ਗੱਲ ਬਾਬਰ ਦੀ ਹੋਵੇ, ਚਾਹੇ ਗੱਲ ਜਾਬਰ ਦੀ ਹੋਵੇ।
ਸਾਹਮਣੇ ਬੱਬਰ ਸ਼ੇਰ ਕਬੱਡੀ ਦੇ, ਇੱਕ ਕੰਨੀ ਤੇ ਗੁਰਜੰਟ, ਦੂਜੀ ਕੰਨੀ ਤੇ ਗੋਪੀ ਅਬਾਨ, ਨਾਲ ਛੋਟਾ ਰਸ਼ਪਾਲ। ਛੋਟਾ ਰਸ਼ਪਾਲ, 5000 ਦਾ ਜੱਫਾ ਹੋਊਗਾ, 5000 ਦਾ ਜੱਫਾ, 5000 ਦਾ ਜੱਫਾ ਹੋ ਗਿਆ। ਲਵ ਸ਼ੀਨਾ ਆਸਟ੍ਰੇਲੀਆ, ਜੱਜ ਮਾਨ USA, Akash Dhillon USA ਤੇ ਗਗਨ ਧਾਰ। ਔਰੰਗਾਬਾਦ ਵਾਲੇ ਮਹਾਂਪੁਰਸ਼ਾਂ ਦੀ ਯਾਦ ਅੰਦਰ ਸਾਲਾਨਾ ਜੋੜ ਮੇਲਾ ਹੈ। ਬਾਬਾ ਗਿਆਨ ਸਿੰਘ ਜੀ ਮਨਹਾਲੇ ਵਾਲੇ ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਸਾਰੇ ਹੀ ਮੋਹਤਬਰ ਸੱਜਣਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਆਓ ਪਿੰਦੇ ਦੀ ਪਈ ਹੋਈ ਰੇਡ ਸਾਹਮਣੇ ਚੌਹਾਂ ਜਾਫੀਆਂ ਦੇ ਵਿੱਚੋਂ ਛੋਟਾ ਰਸ਼ਪਾਲ, ਛੋਟਾ ਰਸ਼ਪਾਲ ਇਸ ਸਮੇਂ ਟੌਪ ਦਾ ਜੱਫਾ ਲਾ ਗਿਆ ਹੈ। ਇਹ ਵੱਡੇ ਰਸ਼ਪਾਲ ਦਾ ਚੇਲਾ ਉਸੇ ਗਰਾਊਂਡ ਅੰਦਰ ਖੇਡਦਾ ਹੈ। ਕਬੱਡੀ ਦਾ ਆਉਣ ਵਾਲੇ ਸਮੇਂ ਦਾ ਟੌਪ ਦਾ ਖਿਡਾਰੀ ਹੋਵੇਗਾ। ਲਓ।
ਕਬੱਡੀ ਪੈ ਗਈ ਆ, ਇਧਰਲੀ ਸਾਈਡ ਦੇਖਾਂਗੇ। ਲਓ ਹਲਕੇ ਹਲਕੇ ਕਦਮਾਂ ਦੇ ਨਾਲ ਲਿੱਤਰਾਂ ਦੀ ਟੀਮ ਵੱਲੋਂ। ਆਓ ਦੇਖਾਂਗੇ ਮੇਰੇ ਵੀਰੋ, ਇਸ ਵੇਲੇ ਦੇਖਾਂਗੇ। ਇਹ ਦੁੱਲਾ ਨਾਮ ਆ ਗੱਭਰੂ ਦਾ, ਇਹਦਾ ਬੰਡਾਲਾ ਮੰਜਕੀ ਆ, ਪਿੰਡ ਆ ਗੱਭਰੂ ਦਾ। ਆਓ ਛੋਟਾ ਰਸ਼ਪਾਲ ਢਾਹ ਕੇ ਹਿੱਕ ਤੇ ਬਹਿ ਗਿਆ, ਹਿੱਕ ਤੇ ਬਹਿ ਗਿਆ। ਲੈ ਬਈ ਗੋਲੂ ਬਾਈ, ਗੋਲੂ ਬੈਲਜੀਅਮ ਤੇ।
ਲਾਠੀ ਕੋਚ ਦੀ ਬਣੀ ਹੋਈ ਟੀਮ ਹੈ, ਪਰ ਉਧਰ ਦੇਖੋ ਕਿ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ।
ਅਸੀਂ ਤਾਂ ਕਰਦੇ। ਇਹ ਆ ਛੋਟਾ ਰਸ਼ਪਾਲ, ਆਹ ਜੱਫਾ ਲਾ ਕੇ ਕਾਮਯਾਬ ਹੋ ਗਿਆ।
ਖੁਸ਼ੀਆਂ ਦੀ ਚਾਬੀ ਫੱਤੋਵਾਲ ਸੋਨੂ।
ਆਪੇ ਹੀ ਮਿਲੂ ਕਾਮਯਾਬੀ। ਆਹ ਫੱਤੋਵਾਲ ਸੋਨੂ, ਆਪੇ ਹੀ ਮਿਲੂ ਕਾਮਯਾਬੀ। ਆਹ ਸਾਹਮਣੇ ਕਬੱਡੀ ਗੱਬਰ ਦੀ ਪਈ ਆ, ਉਧਰਲੀ ਸਾਈਡ ਰਮੀਤੀ ਦਾ ਚੌਲ, ਅਬਾਨ ਦਾ ਗੋਪੀ, ਆਹ ਰਸ਼ਪਾਲ ਬੌਲੀਆਂ ਵਾਲਾ, ਪਰ ਇੱਧਰ ਛੋਟਾ ਰਸ਼ਪਾਲ ਦੂਜਾ ਲਾ ਗਿਆ, ਉਹ ਦੂਜਾ ਲਾ ਗਿਆ ਲਗਾਤਾਰ। ਜੇ ਰਸ਼ਪਾਲ ਅਗਲਾ ਇੱਕ ਹੋਰ ਲਾ ਗਿਆ, ਫੇਰ ਹੈਟ੍ਰਿਕ ਬਣ ਜਾਣੀ ਆ, ਹੈਟ੍ਰਿਕ ਬਣ ਜਾਣੀ ਆ।